ਤੁਹਾਡਾ ਬੇੜਾ ਪਾਰ ਲੱਗ ਜਾਵੇਗਾ, ਗਰੰਟੀ ਹੈ। ਬੁੱਧਵਾਰ ਵਾਲੇ ਦਿਨ ਘਰੋਂ ਦੇਗ ਬਣਾ ਕੇ ਅੜੀਸਰ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕੋ, ਜੋ ਮੰਗੋਗੇ ਉਹੀ ਮਿਲੇਗਾ, ਗਰੰਟੀ ਹੈ। ਸੋ ਪਿਆਰਿਓ, Mera SatGuru Nanak channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। ਸੋ ਪਿਆਰਿਓ, ਹੋਰ ਨਵੀਆਂ-ਨਵੀਆਂ ਵੀਡੀਓ ਵੇਖਣ ਦੇ ਲਈ ਚੈਨਲ ਦੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਹਰ ਇੱਕ ਵੀਡੀਓ ਦਾ ਨਵਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਸਾਧ ਸੰਗਤ ਜੀਓ, ਅੱਜ ਆਪਾਂ ਜਿਹੜੀਆਂ ਬੇਨਤੀਆਂ ਨੂੰ ਸਾਂਝਾ ਕਰਾਂਗੇ, ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਦੋਂ ਵੀ ਆਪਾਂ ਗੱਲ ਕਰਦੇ ਹਾਂ ਤੇ ਆਪਾਂ ਕਈ ਵਾਰ ਪੇਂਡੂ ਭਾਸ਼ਾ ਦੇ ਵਿੱਚ ਇਹ ਗੱਲ ਕਹਿੰਦੇ ਹਾਂ ਵੀ ਮੇਰੀ ਨਈਆ ਪਾਰ ਲਾ ਦੇ ਜਾਂ ਫਿਰ ਮੇਰਾ ਬੇੜਾ ਪਾਰ ਹੋ ਜਾਏ, ਤੇ ਕਹਿੰਦੇ ਵੀ ਤੈਨੂੰ ਬਚਨ ਕਰ ਦਿੱਤੇ। ਆਮ ਹੀ ਜਿਹੜੇ ਆ ਬਾਬੇ ਹੁੰਦੇ ਆ ਨਾ, ਜਿਹੜੇ ਆਪਾਂ ਵੇਖਦੇ ਹਾਂ ਚੌਂਕੀਆਂ ਚੂੰਕੀਆਂ ਜਿਹੀਆਂ ਲਾਉਂਦੇ ਆ, ਉਹ ਕਹਿੰਦੇ ਵੀ ਜਾ ਤੈਨੂੰ ਬਚਨ ਕਰਦੇ, ਤੇਰਾ ਬੇੜਾ ਪਾਰ ਹੋ ਜੂ। ਹੁਣ ਬੇੜਾ ਪਾਰ ਵਾਲੀ ਗੱਲ ਕੀ ਹੈ ਗੁਰਮੁਖ ਪਿਆਰਿਓ, ਬੇੜਾ ਪਾਰ ਵਾਲੀ ਗੱਲ ਕੀ ਹੈ? ਇਹ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜਿੱਥੋਂ ਸਾਰੇ ਦੁੱਖ ਤਕਲੀਫ ਦੂਰ ਦਿਖਣ ਲੱਗ ਜਾਣ, ਆਪਾਂ ਜਿਸ ਕਿਸ਼ਤੀ 'ਚ ਬੈਠ ਬੈਠ ਕੇ ਸਾਰੇ ਦੁੱਖਾਂ ਤੋਂ ਦੂਰ ਹੋ ਜਾਈਏ, ਉਹਨੂੰ ਕਹਿੰਦੇ ਵੀ ਬੇੜਾ ਪਾਰ ਲੱਗ ਜਾਣਾ। ਹੁਣ ਬੇੜਾ ਕੀ ਹੈ? ਕਿਸ਼ਤੀ ਨੂੰ ਬੇੜਾ ਕਿਹਾ ਜਾਂਦਾ ਹੈ। ਇੱਕ ਕਿਨਾਰੇ ਤੋਂ ਦੂਜੀ ਥਾਂ ਜਾਣ ਦੇ ਲਈ ਆਪਾਂ ਕਹਿੰਦੇ ਵੀ ਇਹ ਬੇੜਾ ਹੈ, ਇੱਕ ਕਿਨਾਰੇ ਤੋਂ ਦੂਸਰੀ ਥਾਂ, ਇਸੇ ਵਿੱਚ ਆਪਾਂ ਸਵਾਰ ਹੋਣਾ ਹੈ। ਹੁਣ ਕਹਿਣ ਤੋਂ ਭਾਵ ਵੀ ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਜਿਹੜਾ ਨਾਨਕ ਦੇ ਨਾਮ ਦਾ ਬੇੜਾ ਹੈ, ਉਹ ਜਹਾਜ਼ ਹੈ, ਉਹਦੇ ਵਿੱਚ ਸਵਾਰ ਹੋ ਕੇ ਆਪਾਂ ਦੁੱਖਾਂ ਤੋਂ ਦੂਰ ਚਲੇ ਜਾਣਾ ਹੈ, ਪਰੇ ਚਲੇ ਜਾਣਾ ਹੈ। ਉਹ ਪਾਰ ਹੋ ਜਾਂਦੇ ਨੇ ਜਿਹੜੇ ਨਾਨਕ ਨਾਮ ਜਹਾਜ਼ ਦੇ ਵਿੱਚ ਸਵਾਰ ਹੋ ਜਾਂਦੇ ਨੇ, ਜਿਹੜੇ ਸਤਿਗੁਰੂ ਦੇ ਪਿਆਰੇ ਹੋ ਜਾਂਦੇ ਨੇ, ਜਿਹੜੇ ਸਤ ਦੇ ਦੁਲਾਰੇ ਹੋ ਜਾਂਦੇ ਨੇ। ਸੋ ਗੁਰਮੁਖ ਪਿਆਰਿਓ, ਇਹ ਬੇਨਤੀ ਮੈਂ ਤਾਂ ਆਪ ਜੀ ਨਾਲ ਸਾਂਝੀ ਕੀਤੀ ਹੈ ਕਿਉਂਕਿ ਸਾਨੂੰ ਇਹ ਚੀਜ਼ਾਂ ਜ਼ਰੂਰ ਸਮਝਣੀਆਂ ਚਾਹੀਦੀਆਂ ਨੇ, ਸਾਨੂੰ ਇਹ ਚੀਜ਼ਾਂ ਵਿਚਾਰਨੀਆਂ ਚਾਹੀਦੀਆਂ ਨੇ। ਜਦੋਂ ਅਸੀਂ ਇਹ ਚੀਜ਼ਾਂ ਸਮਝਣ ਦੇ ਸਮਰੱਥ ਹੋ ਗਏ, ਜਦੋਂ ਅਸੀਂ ਇਹ ਚੀਜ਼ਾਂ ਵਿਚਾਰਨ ਦੇ ਸਮਰੱਥ ਹੋ ਗਏ, ਤਾਂ ਸਾਨੂੰ ਆਪਣੇ ਆਪ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਬਿਲਕੁਲ ਸਮਝ ਆ ਜਾਣਗੀਆਂ। ਸੋ ਗੁਰਮੁਖ ਪਿਆਰਿਓ, ਇਹ ਚੀਜ਼ਾਂ ਸਾਨੂੰ ਬਿਲਕੁਲ ਸਾਫ਼ ਤੌਰ ਤੇ ਸਮਝਣੀਆਂ ਪੈਣਗੀਆਂ, ਇਹ ਚੀਜ਼ਾਂ ਸਾਨੂੰ ਸਾਫ਼ ਤੌਰ ਤੇ ਸਮਝਣੀਆਂ ਪੈਣਗੀਆਂ। ਉਹਦਾ ਭਾਵ ਪਤਾ ਕੀ ਹੈ? ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਮਿਹਰਾਮਤ ਕਰਦੇ ਨੇ। ਪਿਆਰਿਓ, ਆਪਾਂ ਪੜ੍ਹਦੇ ਹਾਂ ਨਾ Gurbani ਵਿੱਚੋਂ, ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਹੁਣ ਮੇਰੇ ਮਾਲਕ ਨੇ ਇਹ ਵੀ ਕਿਰਪਾ ਕੀਤੀ, ਮੇਰੇ ਪਾਤਸ਼ਾਹ ਕਹਿੰਦੇ ਨੇ, ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੈ RAM ਕਾਰ ਦੁਖ ਲੱਗੈ ਨਾ ਭਾਈ। ਤੇ ਮੇਰੇ ਪਾਤਸ਼ਾਹ ਨੇ ਫਿਰ ਇਹ ਵੀ ਕਿਹਾ, ਓਟ ਲੈਹੋ ਨਾਰਾਇਣੈ ਦੀਨ ਦੁਨੀਆ ਝੱਲੈ, ਅਕਾਲ ਪੁਰਖ ਦੀ ਟੇਕ ਤੂੰ ਲੈ ਲੈ, ਉਹਦੇ ਤੇ ਟੇਕ ਰੱਖ, ਜੋ ਦੀਨ ਤੇ ਦੁਨੀਆ ਨੂੰ ਆਸਰਾ ਦੇਣ ਵਾਲਾ ਹੈ ਉਹ ਪਰਮਾਤਮਾ, ਕਹਿੰਦੇ ਜਾਂ ਤੇਰੇ ਬੇੜੇ ਨੂੰ ਵੀ ਉਹ ਪਾਰ ਲਾ ਦੇਗਾ।
ਪਿਆਰਿਓ, ਹੁਣ ਕਈ ਸਾਡੇ ਹੈਗੇ ਆ ਵਿੱਚ ਪਿਆਰੇ, ਚਲੋ ਉਹਨਾਂ ਦੀ ਭਾਵਨਾ, ਉਹਨਾਂ ਦੀ ਸ਼ਰਧਾ, ਮੈਂ ਤਾਂ ਕਹਿਣਾ ਹੁੰਦਾ ਜਿਵੇਂ ਤੁਹਾਡਾ ਮਨ ਕਰਦਾ ਨਾ ਉਸ ਤਰੀਕੇ ਨਾਲ ਚੱਲੋ, ਗੁਰੂ ਨਾਲ ਉਸ ਤਰੀਕੇ ਨਾਲ ਤੁਸੀਂ ਚੱਲੋ, ਬਹੁਤ ਚੰਗੀ ਗੱਲ ਹੈ। ਜੇ ਤੁਸੀਂ ਇੱਦਾਂ ਦੀ ਭਾਵਨਾ ਰੱਖਦੇ ਹੋ ਨਾ, ਇੱਦਾਂ ਤੁਸੀਂ ਚੱਲਦੇ ਹੋ, ਬਹੁਤ ਚੰਗੀ ਗੱਲ ਹੈ, ਜ਼ਰੂਰ ਚੱਲੋ ਜੀ ਸਾਰੇ ਜਾਣੇ। ਸੋ ਮੈਂ ਇਹ ਬੇਨਤੀ ਕਰਕੇ ਆਪ ਜੀ ਦਾ ਧਿਆਨ ਜ਼ਰੂਰ ਦਿਵਾਵਾਂ, ਸਾਨੂੰ ਇਹ ਚੀਜ਼ ਸਮਝਣੀ ਪਏਗੀ ਸਾਧ ਸੰਗਤ, ਚਾਹੇ ਅਸੀਂ ਘਰੋਂ ਪ੍ਰਸ਼ਾਦ ਬਣਾ ਕੇ ਲੈ ਜਾਈਏ, ਜਪਜੀ ਸਾਹਿਬ ਦਾ ਪਾਠ ਕਰਦੇ ਹੋਏ ਪ੍ਰਸ਼ਾਦ ਤਿਆਰ ਕਰੀਏ, ਉਸ ਤੋਂ ਬਾਅਦ ਗੁਰੂ ਘਰ ਜਾਈਏ। ਹੁਣ ਕਈ ਸਾਡੇ ਕਹਿੰਦੇ ਵੀ ਅੜੀਸਰ ਸਾਹਿਬ ਜਾਓ ਜੀ, ਉੱਥੇ ਅੜੇ ਹੋਏ ਕੰਮ ਨਿਕਲਦੇ ਆ। ਮੈਂ ਕਹਿੰਦਾ ਅੜੀਸਰ ਸਾਹਿਬ ਚਲੇ ਜਾਓ ਜੀ, ਤੁਹਾਡੀ ਭਾਵਨਾ ਹੈ, ਪਰ ਗੱਲ ਕੀ ਹੈ, ਗੁਰੂ ਨਾਲ ਜੁੜਨਾ ਹੈ, ਉੱਥੋਂ ਸਿੱਖ ਕੇ ਕੀ ਆਇਆ ਮੈਟਰ ਕਰਦੀ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਉੱਥੇ ਆਏ ਨੇ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਘੋੜਾ ਉੱਥੇ ਰੁਕ ਗਿਆ ਸੀ, ਅੱਗੇ ਤੰਬਾਕੂ ਦਾ ਖੇਤ ਸੀ। ਤੇ ਪਿਆਰਿਓ, ਚਲੋ ਜੇ ਅਸੀਂ ਤੰਬਾਕੂ ਦਾ ਇਸਤੇਮਾਲ ਕਰਦੇ ਹਾਂ ਤਾਂ ਰੁਕੀਏ ਉਹ ਚੀਜ਼ਾਂ ਤੋਂ, ਜੇ ਨਹੀਂ ਕਰਦੇ ਤੰਬਾਕੂ ਦਾ ਸੇਵਨ ਤਾਂ ਵਿਕਾਰਾਂ ਤੋਂ ਰੁਕੀਏ। ਗੁਰੂ ਸਾਹਿਬ ਦਾ ਘੋੜਾ ਵੀ ਰੁਕਿਆ ਹੀ ਸੀ ਮਾੜੀ ਚੀਜ਼ ਨੂੰ ਅੱਗੇ ਵੇਖ ਕੇ, ਅਸੀਂ ਵੀ ਰੁਕੀਏ। ਚਲੋ ਅੜੀਸਰ ਸਾਹਿਬ ਜਾਈਏ, ਜਾਂ ਸਾਡੇ ਨਜ਼ਦੀਕੀ ਕੋਈ ਵੀ ਗੁਰੂ ਘਰ ਹੈ, ਜਾਂ ਆਪਣੇ ਸੰਗਰੂਰ ਵਾਲਿਆਂ ਨੂੰ ਸਭ ਤੋਂ ਵੱਧ ਆਪਾਂ ਵੇਖਦੇ ਹਾਂ ਵੀ ਮਸਤੂਆਣਾ ਸਾਹਿਬ ਹੈ, ਜਾਂ ਫਿਰ ਹੋਰ ਕਿਤੇ ਵੀ ਕੋਈ ਇਤਿਹਾਸਕ ਗੁਰੂ ਘਰ ਹੈ, ਗੁਰਦੁਆਰਾ ਨਾਨਕੀਆਣਾ ਸਾਹਿਬ ਉਹ ਸੰਗਰੂਰ ਦੇ ਵਿੱਚ ਹੀ ਹੈ। ਚਲੋ ਜਿੱਥੇ ਵੀ ਸਾਡਾ ਜੀ ਕਰਦਾ ਅਸੀਂ ਜਾਈਏ, ਜਾਂ ਆਪਣੇ ਨੇੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਅਸੀਂ ਹੈਗੇ ਹਾਂ ਅਸੀਂ ਉੱਥੇ ਜਾਈਏ, ਪ੍ਰਸ਼ਾਦ ਘਰੋਂ ਤਿਆਰ ਕਰਕੇ ਲੈ ਕੇ ਜਾਈਏ ਤੇ ਮੇਰੇ ਸਤਿਗੁਰੂ ਅੱਗੇ ਜਾ ਕੇ ਅਰਦਾਸ ਕਰੀਏ, ਸਤਿਗੁਰੂ ਕਿਰਪਾ ਕਰਿਓ, ਮੇਰੇ ਪਾਤਸ਼ਾਹ ਰਹਿਮਤ ਕਰਿਓ, ਬਹੁਤ ਸਮਾਂ ਹੋ ਗਿਆ, ਬੜਾ ਸਮਾਂ ਹੋ ਗਿਆ ਕਿ ਮੈਂ ਆਪ ਜੀ ਦੇ ਦਰ ਤੇ ਆਇਆ, ਪਰ ਅੱਜ ਜਿਹੜੀ ਭਾਵਨਾ ਨਾਲ ਆਇਆ ਸਤਿਗੁਰੂ ਤੁਸੀਂ ਸਮਝਿਓ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਜਾਚਕ ਮੰਗੈ ਦਾਨ ਦੇਹ ਪਿਆਰਿਆ, ਦੇਵਨ ਹਾਰ
ਤਾਰ ਮੈਂ ਨਿਤ ਚਿਤਾਰਿਆ।
ਤੂੰ ਦਾਤਾਂ ਦੇਣ ਵਾਲਾ ਹੈ, ਮੈਂ ਤੇਤੋਂ ਮੰਗਦਾ ਹਾਂ, ਤੂੰ ਅਪਾਰ ਕਿਰਪਾ ਕਰਨ ਵਾਲਾ ਹੈ ਸਤਿਗੁਰੂ, ਮੈਂ ਤੇਤੋਂ ਖੈਰ ਮੰਗਦਾ, ਖੈਰ ਪਾ, ਤੂੰ ਤੇ ਦਾਤਾਂ ਦੇਣ ਵਾਲਾ ਹੈ, ਮੈਂ ਤੈਨੂੰ ਸਦਾ ਚੇਤੇ ਕਰਦਾ, ਮੈਨੂੰ ਇਹ ਕਿਰਪਾ ਕਰ ਦੇ ਮੇਰੇ ਤੇ। ਨਿਖੁੱਟ ਨ ਜਾਈ ਮੂਲ ਅਤੁੱਲ ਭੰਡਾਰਿਆ, ਨਾਨਕ ਸ਼ਬਦ ਅਪਾਰ ਤਿਨ ਸਭ ਕਿਛ ਸਾਰਿਆ। ਸਤਿਗੁਰੂ ਕਹਿੰਦੇ ਤੂੰ ਬੇਅੰਤ ਖਜ਼ਾਨਾ ਹੈ, ਜੇ ਵਿੱਚੋਂ ਮੈਨੂੰ ਖੈਰ ਪਾ ਦੇਵੇਂ ਮੁੱਕਦਾ ਨਹੀਂ ਹੈ। ਹੇ ਨਾਨਕ, ਪ੍ਰਭੂ ਦੀ ਸਿਫਤ ਸਲਾਹ ਦੀ ਅਪਾਰ ਹੈ, ਇਸ ਬਾਣੀ ਨੇ ਮੇਰਾ ਹਰੇਕ ਕਾਰਜ ਸੰਵਾਰ ਦਿੱਤਾ। ਸਤਿਗੁਰੂ ਕਿਰਪਾ ਕਰੀ ਮੇਰੇ ਅੰਦਰ, ਮੇਰੇ ਮਨ ਦੇ ਅੰਦਰ ਐਸਾ ਭਰੋਸਾ, ਐਸੀ ਦ੍ਰਿੜਤਾ, ਐਸਾ ਵਿਸ਼ਵਾਸ ਹੋਵੇ ਤੇ ਮੈਨੂੰ ਕਦੇ ਕਿਸੇ ਚੀਜ਼ ਦੀ ਜ਼ਰੂਰਤ ਨਾ ਰਵੇ। ਸਿੱਖ ਹੋ ਸ਼ਬਦ ਪਿਆਰੇ ਹੋ, ਜਨਮ ਮਰਨ ਕੀ ਟੇਕ, ਇਹ ਚੀਜ਼ਾਂ ਦੀ ਜ਼ਰੂਰਤ ਆ। ਜੇ ਇਹ ਚੀਜ਼ਾਂ ਸਾਡੇ ਅੰਦਰ ਬਣ ਗਈਆਂ ਨਾ,
ਇਹ ਚੀਜ਼ਾਂ ਸਾਡੇ ਅੰਦਰ ਘਰ ਕਰ ਗਈਆਂ ਤੇ ਮੈਂ ਕਹਿੰਦਾ ਅੱਧੇ ਕਾਰਜ ਤੇ ਉਹੀ ਰਾਸ ਹੋ ਜਾਣਗੇ। ਕਹਿੰਦੇ ਭਾਈ ਸਾਹਿਬ ਜੀ ਕੀ ਮੰਗੀਏ? ਗੁਰੂ ਸਾਹਿਬ ਦੇ ਕੋਲ ਜਾਓ, ਦੋਵੇਂ ਹੱਥ ਜੋੜੋ, ਮੰਗੋ ਉਹਦੇ ਤੋਂ, ਉਹਨੂੰ ਹੀ ਮੰਗ ਲਓ ਤੇ ਬਾਕੀ ਸਾਰੀਆਂ ਚੀਜ਼ਾਂ ਉਹਦੇ ਮਗਰ ਮਗਰ ਆਪ ਹੀ ਆ ਜਾਣਗੀਆਂ। ਹੁਣ ਤੀਜੀ ਗੱਲ, ਸਤਿਗੁਰੂ ਦੇ ਦਰ ਤੇ ਜਾ ਕੇ ਉਸ ਦੇ ਦਰ ਤੋਂ ਆਪਾਂ ਮੰਗਣਾ ਕੀ ਕਿ ਸਤਿਗੁਰੂ ਕਿਰਪਾ ਕਰ, ਮੇਰੇ ਪਾਤਸ਼ਾਹ ਕਿਰਪਾ ਕਰ, ਜੋ ਵੀ ਮਨ ਦੀਆਂ ਭਾਵਨਾਵਾਂ ਨੇ, ਮੇਰੀਆਂ ਸ਼ੁਭ ਭਾਵਨਾਵਾਂ ਨੇ, ਉਹਨਾਂ ਨੂੰ ਸੰਪੂਰਨ ਕਰ ਦੇ ਸਤਿਗੁਰੂ, ਮੈਨੂੰ ਹੋਰ ਕੀ ਚਾਹੀਦਾ, ਹੇ ਕਿਰਪਾ ਕਰ ਮੇਰੇ ਪਾਤਸ਼ਾਹ। ਹੁਣ ਦਿਆਲੂ ਪੁਰਖ ਜਦੋਂ ਕੋਈ ਦਰ ਤੇ ਜਾਂਦਾ ਹੈ ਮੇਰੇ ਪਿਆਰੇ, ਉਹਦੀਆਂ ਝੋਲੀਆਂ ਜ਼ਰੂਰ ਭਰਦੇ ਨੇ। ਮਹਾਂਪੁਰਖ ਇੱਕ ਬਚਨ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਜਦੋਂ ਵੀ ਕੋਈ ਕੰਮ ਅੜ ਜਾਏ ਨਾ, ਕਹਿੰਦੇ ਘਰ ਤੋਂ ਕੜਾਹ ਪ੍ਰਸ਼ਾਦ ਤਿਆਰ ਕਰਕੇ ਲੈ ਕੇ ਆਵੋ, ਜਿੰਨਾ ਤੁਹਾਡੀ ਭਾਵਨਾ ਹੈ। ਕਈ ਕਹਿੰਦੇ ਜੀ ਅੱਧਾ ਕਿੱਲੋ ਦਾ, 1.25 ਕਿੱਲੋ ਦਾ, ਜਿਵੇਂ ਐਵੇਂ। ਚਲੋ ਜਿੰਨੇ ਹੀ ਤੁਹਾਡੀ ਭਾਵਨਾ ਹੈ, ਚਾਹੇ ਤੁਸੀਂ ਥੋੜ੍ਹਾ ਜਿਹਾ ਤਿਆਰ ਕਰਕੇ ਲੈ ਜਾਓ, ਥੋੜ੍ਹੇ ਚੋਂ ਥੋੜ੍ਹਾ ਵੀ ਲੈ ਜਾਓ। ਜਪਜੀ ਸਾਹਿਬ ਦਾ ਪਾਠ ਕਰਦੇ ਹੋਏ ਜੇ ਪਾਠ ਨਹੀਂ ਕਰਨਾ ਆਉਂਦਾ ਤੇ ਪਾਠ ਲਾ ਕੇ ਸੁਣੀ ਜਾਓ, ਧਿਆਨ ਗੁਰੂ ਵੱਲ ਕੇਂਦਰਿਤ ਹੋਵੇ, ਇਹ ਧਿਆਨ ਹੋਵੇ ਇਹ ਪ੍ਰਸ਼ਾਦ ਜਿਹੜਾ ਬਣ ਰਿਹਾ ਗੁਰੂ ਸਾਹਿਬ ਮੇਰੇ ਤੋਂ ਬਣਵਾ ਰਹੇ ਨੇ, ਇਹ ਪ੍ਰਸ਼ਾਦ ਗੁਰੂ ਨੇ ਹੀ ਛਕਣਾ ਹੈ। ਤੇ ਇਹ ਭਾਵਨਾ ਜਦੋਂ ਮਨ ਵਿੱਚ ਹੋਏਗੀ ਨਾ, ਮੈਂ ਕਹਿਣਾ ਸਤਿਗੁਰੂ ਕਿਰਪਾ ਕਰ ਦੇਣਗੇ, ਮੇਰੇ ਪਾਤਸ਼ਾਹ ਦੀ ਐਸੀ ਕਿਰਪਾ ਹੋਣੀ ਹੈ ਤੇ ਜਿਹੜੇ ਅੜੇ ਹੋਏ ਕੰਮ ਨੇ ਉਹ ਸਾਰੇ ਕਾਰਜ ਸੰਪੂਰਨ ਹੋ ਜਾਣੇ ਨੇ। ਹੁਣ ਇੱਥੇ ਸਭ ਤੋਂ ਵੱਡੀ ਗੱਲ ਹੈ ਵਿਸ਼ਵਾਸ ਦੀ, ਸਭ ਤੋਂ ਵੱਡੀ ਗੱਲ ਹੈ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਭਰੋਸਾ ਕਿੰਨਾ ਕੁ ਹੈ। ਜਿਹੜਾ ਭਰੋਸਾ ਗੁਰੂ ਤੇ ਹੈ ਨਾ, ਉਸੇ ਨੇ ਸਾਡੀ ਪਾਰ ਲਾਉਣੀ ਹੈ, ਉਸੇ ਨੇ ਬੇੜਾ ਪਾਰ ਲਾਉਣਾ, ਬਾਕੀ ਹੋਰ ਤੇ ਦੂਜੇ ਤੀਜੇ ਦੀ ਇੱਥੇ ਗੱਲ ਹੀ ਕੋਈ ਨਹੀਂ। ਸੋ ਸਾਧ ਸੰਗਤ, ਇਸ ਕਰਕੇ ਗੁਰੂ ਦਰ ਤੇ ਜਾਈਏ, ਜਾ ਕੇ ਦੋਵੇਂ ਹੱਥ ਜੋੜ ਕੇ ਮੰਗੀਏ ਤੇ ਮੇਰੇ ਸਤਿਗੁਰੂ ਸਾਡੀਆਂ ਝੋਲੀਆਂ ਜ਼ਰੂਰ ਭਰਨਗੇ ਤੇ ਸਾਨੂੰ ਸੁੱਖ ਮੇਰੇ ਪਰਮਾਤਮਾ ਨੇ ਦੇਣੇ ਨੇ। ਉਹਦੇ ਵਿੱਚ ਹੀ ਤਾਕਤ ਹੈ, ਉਹਦੇ ਵਿੱਚ ਹੀ ਸਮਰੱਥਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।